ਸਾਹਿਬ ਜਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਹਰ ਕੋ ਯਾਦ ਕਰ ਰਿਹਾ ਹੈ ਤੇ ਸ਼੍ਰੀ ਫਤਿਹਗੜ ਸਾਹਿਬ ਸ਼ਹੀਦਾਂ ਦੀ ਧਰਤੀ ਦੇ ਉੱਤੇ ਬਣੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਨਤਮਸਤਕ ਹੋਣ ਦੇ ਲਈ ਵੱਡੀ ਗਿਣਤੀ ਚ ਸੰਗਤ ਪਹੁੰਚ ਰਹੀ ਹੈ ਥਾਂ ਥਾਂ ਦੇ ਉੱਤੇ ਲੰਗਰਾਂ ਦਾ ਪ੍ਰਬੰਧ ਆ ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਲੰਗਰ ਦੀ ਤਸਵੀਰ ਦਿਖਾਉਣ ਜਾ ਰਹੇ ਹਾਂ ਜੋ ਕਿ ਅਕਾਲੀ ਦਲ ਦੇ ਵੱਲੋਂ ਲਗਾਇਆ ਗਿਆ ਅਕਾਲੀ ਦਲ ਦੇ ਯੂਥ ਪ੍ਰਧਾਨ ਸਰਬਜੀਤ ਸਿੰਘ ਝਿੱਜਰ ਮੁਖਤੌਰ ਦੇ ਉੱਤੇ ਪਹੁੰਚੇ ਜਿਨ੍ਹਾਂ ਦੇ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਦੀ ਮੁਹਿੰਮ ਦੇ ਤਹਿਤ ਦਸਤਾਰਾਂ ਦਾ ਲੰਗਰ ਲਗਾ ਦਿੱਤਾ ਗਿਆ ਤਾਂ ਨੌਜਵਾਨਾਂ ਨੂੰ ਸਿੱਖੀ ਦੇ ਲੜ ਲਗਾਇਆ ਜਾ ਰਿਹਾ ਨੌਜਵਾਨਾਂ ਨੂੰ ਦੱਸਿਆ ਜਾ ਰਿਹਾ ਕਿ ਆਖਰ ਇਹ ਦਸਤਾਰ ਮਿਲੀ ਕਿਵੇਂ ਆ ਇਹ ਕੋਈ 7 ਮੀਟਰ 8 ਮੀਟਰ ਦਾ ਕੱਪੜਾ ਨਹੀਂ ਬਲਕਿ ਕਿੰਨੀਆਂ ਹੀ ਕੁਰਬਾਨੀਆਂ ਦੇ ਕੇ ਕਿੰਨੀਆਂ ਹੀ ਸ਼ਹਾਦਤਾਂ ਦੇ ਕੇ ਫਿਰ ਇਹ ਸਾਨੂੰ ਦਸਤਾਰ ਮਿਲੀ ਆ ਤੇ ਇਸ ਦਸਤਾਰ ਦੇ ਪ੍ਰੋਗਰਾਮ ਦੇ ਵਿੱਚ ਬੱਦ ਚੜ ਕੇ ਸੰਗਤਾਂ ਦੇ ਵੱਲੋਂ ਹਿੱਸਾ ਲਿਆ ਗਿਆ ਪੂਰੀ ਗੱਲਬਾਤ ਤੁਹਾਨੂੰ ਅਕਾਲੀ ਦਲ ਦੇ ਯੂਥ ਆਗੂ ਦੀ ਜੁਬਾਨੀ ਸੁਣਾਉਣੀ ਆ ਲੋਕਾਂ ਦੇ ਵਿੱਚ ਸੰਗਤਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਆ ਕਿਸ ਤਰੀਕੇ ਦੇ ਨਾਲ ਸਹਬਜਾਦਿਆ ਦੀ ਲਾਸਥਾਨੀ ਸ਼ਹਾਦਤ ਨੂੰ ਸਜਦਾ ਕੀਤਾ ਜਾ ਰਿਹਾ ਪੂਰੀ ਗੱਲਬਾਤ ਸੁਣਾਉਣੀ ਆ ਜੋ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਦਸਤਾਰ ਮੇਰੀ ਸ਼ਾਨ ਯੂਥ ਕਰਜ ਦੀ ਇਹ ਮੁਹਿੰਮ ਲਗਾਤਾਰ ਦੇਸ਼ ਤੋਂ ਲੈ ਕੇ ਵਿਦੇਸ਼ਾਂ ਤੱਕ ਨੌਜਵਾਨਾਂ ਨੂੰ ਦਸਤਾਰ ਦੇ ਨਾਲ ਜੋੜਨ ਲਈ ਸਿਰ ਤੇ ਦਸਤਾਰ ਸਜਾਉਣ ਲਈ ਪ੍ਰੇਰਿਤ ਕਰਦੀ ਆ। ਹਰੇਕ ਸਾਲ ਜਿੱਥੇ ਵਕ-ਵਕ ਵੱਡੇ ਧਾਰਮਿਕ ਸਮਾਗਮਾਂ ਦੇ ਵਿੱਚ ਦਸਤਾਰ ਕੈਂਪ ਲਗਾਏ ਜਾਂਦੇ ਨੇ ਉੱਤੇ ਹੀ ਸਾਕਾ ਸਰਹੱਦ ਦੇ ਸ਼ਹੀਦਾਂ ਨੂੰ ਸਮਰਪਿਤ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਧੰਨ માતા ਗੁਰਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ 11 ਤੇ 12 ਪੋ ਨੂੰ ਇਹ ਦਸਤਾਰ ਕੈਂਪ ਗੁਰਦੁਆਰਾ ਸ੍ਰੀ ਫਤਿਹਗੜ ਸਾਹਿਬ ਦੇ ਨਾਲ ਹਰੇਕ ਸਾਲ ਨੌਜਵਾਨਾਂ ਨੂੰ ਬੱਚਿਆਂ ਨੂੰ ਦਸਤਾਰ ਦੇ ਨਾਲ ਜੋੜਨ ਲਈ ਲਗਾਇਆ ਜਾਂਦਾ ਸੋ ਇਸ ਸਾਲ 2025 ਦੇ ਵਿੱਚ ਵੀ 11 ਪੋ ਅੱਜ 25 ਦਸੰਬਰ ਨੂੰ ਗੁਰਦੁਆਰਾ ਸ੍ਰੀ ਫਤਿਹਗੜ ਸਾਹਿਬ ਦੇ ਮੁੱਖ ਅਟੈਗਰੰਤੀ ਭਾਈ ਸਾਹਿਬ ਭਾਈ ਅਰਪਾਰ ਸਿੰਘ ਜੀ ਉਹਨਾਂ ਵੱਲੋਂ ਅਰਦਾਸ ਕਰਕੇ ਅੱਜ ਇਸ ਕੈਂਪ ਦੀ ਸ਼ੁਰੂਆਤ ਕੀਤੀ ਗਈ ਹੈ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਗਿਆ ਹੁਣ ਇਹ 2 ਦਿਨ ਦਸਤਾਰ ਕੈਂਪ ਚੱਲੇਗਾ ਮਨੋਰ ਤੇਹੀ ਹੈ ਜਿੱਤੇ ਇਹ ਧਰਤੀ ਸ਼ਹੀਦਾਂ ਦੀ ਸ਼ਹਾਦਤ ਨਾਲ ਸਜੀ ਹੋਈ ਧਰਤੀ ਇਹਤੇ ਪੂਰੀ ਦੁਨੀਆ ਵਿੱਚ ਸਭ ਤੋਂ ਮਹਿੰਗੀ ਧਰਤੀ ਦਾ ਖਤਾਫ ਤੇਗੜ ਸਾਹਿਬ ਨੂੰ ਮੁੱਤੇ ਹੀ ਸਭ ਤੋਂ ਮਹਿੰਗਾ ਦੁੱਧ ਇੱਥੇ ਭਾਈ ਮੋਤੀਰਾਮ ਮਹਾਰਾਜ ਜਿਨ੍ਹਾਂ ਨੇ ਆਪਣਾ ਪੂਰਾ ਪਰਿਵਾਰ ਦੋ ਦੁੱਧ ਦੇ ਗਲਾਸਾਂ ਦੇ ਬਦਲੇ ਆਪਣਾ ਕੁੱਲ ਵਿੱਚ ਪਰਵਾ ਲਿਆ ਉਸ ਧਰਤੀ ਦੇ ਦਸਤਾਰ ਕੰਪਲਾ ਕੇ ਇਹ ਸੁਨੇਹਾ ਇਹੀ ਪ੍ਰਚਲਿਤ ਕੀਤਾ ਜਾਂਦਾ ਗੁਰੂ ਸਾਹਿਬ ਦੇ ਉਪਦਾਸਰੇ ਨਾਲ ਕਿ ਨੌਜਵਾਨਾਂ ਨੂੰ ਬੱਚਿਆਂ ਨੂੰ ਨਵੀਂ ਪੀੜ੍ਹੀ ਨੂੰ ਆਉਣ ਵਾਲੀ ਸਾਡੀ ਪੀੜ੍ਹੀ ਨੂੰ ਵਿੱッセ ਨਾਲ ਵਿੱッセ ਨਾਲ ਝੋੜਾ ਜਾਵੇ ਇਸ ਸਰਦਾ ਤਾਜ ਜੋ ਬਾਜਾਂ ਵਾਲੇ ਨੇ ਸਾਨੂੰ ਬਖਸ਼ਿਆ ਉਹਦੇ ਨਾਲ ਝੋੜਾ ਜਾਵੇ ਇਸ ਦਸਤਾਰ ਕੈਂਪ ਦੇ ਵਿੱਚ ਗੁਰੂ ਸਾਹਿਬ ਦੀ ਅਪਾਰ ਕਿਰਪਾ ਪਿਛਲੇ ਸਾਲ ਜਿਹੜੇ ਦਸਤਾਰਾਂ ਸਜਾ ਕੇ ਗਏ ਉਸ ਤੋਂ ਪਿਛਲੇ ਸਾਲ ਜਿਹੜੇ ਦਸਤਾਰਾਂ ਸਜਾ ਕੇ ਗਏ ਬਹੁਤ ਨੌਜਵਾਨ ਬੱਚੇ ਐਸੇ ਮਿਲਦੇ ਨੇ ਜਿਹੜੇ ਪੱਕੀਆਂ ਦਸਤਾਰਾਂ ਸਜਾਉਣਾ ਲਾ ਕੇ ਸੋ ਅਪਰਾਲਾ ਵੀ ਗੁਰੂ ਦੀ ਕਿਰਪਾ ਦੇ ਨਾਲ ਹੋਇਆ ਤੇ ਕਿਰਪਾ ਵੀ ਗੁਰੂ ਨੇ ਕਰਨੀ ਆ ਦਸਤਾਰਾਂ ਸਜਾ ਕੇ ਸਿਰ ਤੇ ਰੱਖਣ ਦੀ ਬੇਨਤੀ ਵੀ ਗੁਰੂ ਨੂੰ ਕਰਨੀ ਆ ਸੋ ਗੁਰੂ ਸਾਹਿਬ ਅਗੇ ਵੀ ਬੇਨਤੀ ਆ ਕਿ ਇਸ ਦਸਤਾਰ ਕੈਂਪ ਵਿੱਚ ਜਿਹੜੇ ਨੌਜਵਾਨ ਬੱਚੇ ਦਸਤਾਰਾਂ ਸਜਾ ਕੇ ਜਾਣ ਉਹ ਐਸੇ ਤਰ੍ਹਾਂ ਦਸਤਾਰਾਂ ਸਜਾ ਕੇ ਰੱਖਣ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਗੁਰਕੌਰ ਦੀ ਸ਼ਹਾਦਤ ਨੂੰ ਸਮਰਪਿਤ ਮੇਰੀ ਦਸਤਾਰ ਮੇਰੀ ਸ਼ਾਨ ਜਿਹੜਾ ਹਰ ਸਾਹਿਬ ਦੀ ਤਰ੍ਹਾਂ ਅੱਜ ਚੀਤਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਲਗਾਇਆ ਜਾ ਰਿਹਾ ਜਿਸ ਦੇ ਵਿੱਚ ਸਾਰੀ ਸੰਗਤ ਨੌਜਵਾਨ ਵੀਰ ਜੀ ਨਾਲ ਕਦੇ ਦਸਤਾਰ ਨਹੀਂ ਸਜਾਈ ਉਹਨਾਂ ਨੇ ਕਿਰਪਾ ਕਰਕੇ ਬਹਿਣ ਦੀ ਕਿਰਪਾ ਕਰਨ ਕਿ ਉਹ ਅੱਜ ਉਹ ਦਸਤਾਰਾਂ ਸਜਾ ਕੇ ਗੁਰੂ ਵਾਲੇ ਬਣਨਗੇ ਆਪਣੀ ਸਿੱਖੀ ਨਾਲ ਜੁੜਨਗੇ ਅਤੇ ਜਿਹੜੀ ਇੱਥੇ ਸ਼ਹੀਦਾਂ ਦੀ ਧਰਤੀ ਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਏ ਆਏ ਲਗائے ਜਾ ਰਹੇ ਚਾਹੇ ਦੁੱਧ ਦਾ ਹੋਵੇ ਜਾਂ ਪ੍ਰਸ਼ਾਦੇ ਦਾ ਹੋਵੇ ਚਾਹੇ ਸ਼ਬਦ ਨਾ ਹੋਵੇ ਚਾਹੇ 17 ਦੇ ਲੰਗਰ ਇਹ ਬਹੁਤ અપਾਰ ਕਿਰਪਾ ਸਾਹਿਬ ਜੀ ਜਦਿਆਂ ਨੇ ਕਿ ਉਹ ਆਪਣੇ ਨਾਲ ਕਿਉਂਕਿ ਸਾਹਿਬ ਜਦਿਆਂ ਨੇ ਸਿੱਖੀ ਦੇ ਲਈ ਆਪਣਾ ਜਾਨਾ ਵਾਰ ਦਿੱਤੀ ਸੀ ਜਿਉਂ ਸਾਹਿਬ ਨੇ ਆਪਣਾ ਸਾਰਾ ਪਰਿਵਾਰ ਸਿੱਖੀ ਲਈ ਵਾਰ ਦਿੱਤਾ ਲਈ ਅਸੀਂ ਵੀ ਵਿਸ਼ਵਾਸ ਕਰਦਾ ਹਾਂ ਕਿ ਸਾਨੂੰ ਸਾਰਿਆਂ ਨੂੰ ਸਿੱਖੀ ਨਾਲ ਜੋੜ ਕੇ ਜਿਹੜੇ ਇੱਥੇ ਬੱਚੇ ਆਉਂਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਸਿੱਖੀ ਨਾਲ ਜੋੜ ਕੇ ਬਹਿਰ ਕਿਰਪਾ ਕਰਨ ਜੋ ਸਿੱਖੀ ਨਾਲ ਸਾਡਾ ਹੀ ਫਰਜ਼ ਆ ਸਾਰੀ ਸੰਗਤ ਦਾ ਜਿਹੜਾ ਸਾਥ ਦੇਣਾ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ صاحبزہ بابا زوراور سم بابا فتح کے ماتا گزرا کے شہید استان گردوارا شری فتح گڑھ کے سلانا جو ہے سبھا دار اسماگ جیسے لکھن تعداد دیشاں بدیشوں کی دنیا نتمست کر لیتی ہے اتھے میں سمجھتا اتنے جو جتنے سارا سنگت مجھے ہر پرکار سوکھا سہولت سنگت کی سیوا کے لیے ارالے کیتے جاتے ہیں ਉਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਯੂਥ ਅਕਾਲੀ ਦਲ ਵੱਲੋਂ ਬਸ ਨੌਜਵਾਨ ਬੱਚਿਆਂ ਬੱਚੀਆਂ ਨੂੰ ਸਿੱਖੀ ਸਰੂਪ ਨਾਲ ਜੋੜਨ ਲਈ ਦਸਤਾਰ ਬੰਦੀ ਜਿਹੜੀ ਇੱਥੇ ਕਰਵਾਈ ਜਾ ਰਹੀ ਹੈ ਮੈਂ ਸਮਝਦਾ ਜੋ ਮੇਰੀ ਦਸਤਾਰ ਮੇਰੀ ਸ਼ਾਨ ਜਿਹੜਾ ਇੱਕ ਲਹਿਰ ਦੇ ਤਹਿਤ ਸ਼੍ਰੋਮਣੀ ਅਕਾਲੀ ਦਲ ਤੇ ਯੂਥ ਅਕਾਲੀ ਦਲ ਵੱਲੋਂ ਤੁਸੀਂ ਜੇ ਸਭ ਦੇ ਕਿਵੇਂ ਹਜ਼ਾਰਾਂ ਦੀ ਤعداد ਦੇ ਵਿੱਚ ਨੌਜਵਾਨ ਜਿਹੜੇ ਅਜੇ ਤੱਕ ਸਿੰਦਸਤਾਰਾ ਨਹੀਂ ਸੀ ਜੰਦੇ ਉਹ ਅੱਜ ਇਸ ਧਰਤੀ ਦੇ ਉੱਤੇ ਆ ਕੇ ਦਸਤਾਰਾਂ ਸੁਝਾਰੇ ਨੇ ਮੈਂ ਸਮਝਦਾ ਹਾਂ ਯੂਥ ਅਕਾਲੀ ਦਲ ਦਾ ਔਰ ਸ਼ਰੋਮੀ ਅਕਾਲੀ ਦਲ ਦਾ ਬਹੁਤ ਹੀ ਚੰਗਾ ਬਹੁਤ ਹੀ ਜਿਹੜਾ ਵਧੀਆ ਅਪਰਾਲਾ ਜਿਹਦੇ ਨਾਲ ਜਿਹੜਾ ਉਸ ਸਮੇਂ ਜਦੋਂ ਇਸ ਧਰਤੀ ਦੇ ਉੱਤੇ ਉਸ ਸਮੇਂ ਦਾ ਹੁਕਮਰਾਨ ਜ਼ਬਰ ਔਰ ਜ਼ੁਲਮ ਕਰ ਰਿਹਾ ਸੀ ਉਸ ਨੇ ਛੋਟੇ ਸਾਹਿਬ ਜਦਿਆਂ ਨੇ ਜਿਹੜਾ ਉਹ ਜ਼ਬਰ ਜ਼ੁਲਮ ਦਾ ਟਾਕਰਾ ਆਪਣੀ ਸੀਧੀ ਦਿੱਤੀ جا سو سنجھا ہے سو میں آج اج تو اتوں نہ لے کے جان بھی ملتا تو سنہا لے کے جان بھی مل کر کر سکی سروپ جڑیے اور جو سانو سارے گروا نے جو سانس سدھانت دتا ہے اس سدھانت نو پلے بنے کے جان بھی ملتا سو جنہیں بھی اچھے یہ ارالا ہے میں پرالے اپرالے جنہیں بھی سبھاوا جڑے ہیں سارے بھی اچھے طور پر دن یاد کرتے ہیں اور پرماتما جی یہ اور کرتے ہیں کہ سانو

ਮਾਤਾ ਗੁਰਸੌਰ ਜੀ ਲਖਾਨੀ ਸ਼ਾਹ ਦਾ ਆ ਸਰਦਸ ਗੱਲ ਪੀਟ ਕਰਨ ਵਾਸਤੇ ਉਹਨਾਂ ਨੂੰ ਵਰਪੁਰ ਤੇ ਅੱਜ ਬੜੀ ਦੇਸ਼ਵਰ ਸੱਤਾਰੀਆਂ ਨੇ ਕਿਤੇ ਵਕ ਵਕ ਲੰਗਰ ਲੱਗੇ ਨੇ ਪ੍ਰਸ਼ਾਦੇ ਲੰਗਰ ਲੱਗੇ ਨੇ ਹੋਰ ਲੱਗੇ ਰਹੇ ਉਹ ਨਾਲ ਨਾਲ ਨੌਜਵਾਨਾਂ ਨੂੰ ਸਿੱਖਿਆ ਚੋਣ ਵਾਸਤੇ ਨੌਜਵਾਨਾਂ ਨੂੰ ਦਸਾਰਾ ਜੋੜਨ ਵਾਸਤੇ ਜ਼ਿਲ੍ਹਾ ਕਾਲੀਆਲ ਵੱਲੋਂ ਕਾਜੀਆਲ ਦੇ ਵੱਲੋਂ ਕੇਂਦਰ ਸਾਹਿਬ ਦੀ ਜੋ ਕੌਮੀ ਪ੍ਰਧਾਨ ਨੇ ਉਹਨਾਂ ਦੀ ਗਵਾਈ ਦੇ ਵਿੱਚ ਇੱਥੇ ਮੇਰੀ ਦਸਤਾਰ ਮੇਰੀ ਸ਼ਾਨ ਕੈਂਪ ਲੱਗਿਆ ਦਸਤਾਰ ਨਾਲ ਨੌਜਵਾਨਾਂ ਨੂੰ ਦਸਤਾਰ ਨਾਲ ਜੁੜੇ ਆ ਰਹੇ ਜਿਹੜੇ ਨੌਜਵਾਨ ਦਸਤਾਰ ਨਹੀਂ ਫਜਾਉਦੇ ਕਿਸੇ ਕਿਸ ਤੱਕ ਕਿਸ ਨਹੀਂ ਹੈਗੇ ਉਹਨਾਂ ਨੂੰ ਸਾਬਜਦਿਆਂ ਦੀ ਉਸ ਵਰਤ ਕਰਕੇ ਫਾਈਨਲ ਕਰਕੇ ਉਹਨਾਂ ਨੂੰ ਬੇਟੀ ਕੀਤੀ ਰਹੀ ਦਸਤਾਰ ਫਜਾਉ ਕੀ ਸਰ ਕੋ ਤੇ ਮੈਂ ਸਮਝਦਾ ਕਿ ਪਿਛਲੇ ਕਾਫੀ ਟਾਈਮ ਤੋਂ ਕੈਂਪ ਲੱਗ ਰਿਹਾ ਲਗਾਤਾਰ ਜੇ ਇਸ ਦਸਤਾਰ ਕੈਂਪ ਦੇ ਵਿੱਚ ਨੌਜਵਾਨ ਆਉਂਦੇ ਨੇ ਪਰਨ ਕਰਕੇ ਉਹਦੇ ਦਸਤਾਰ ਫਜਾ ਕੇ ਜਾਂਦੇ ਨੇ ਕਈ ਨੌਜਵਾਨ ਇਹ ਜੇ ਮਿਲੇ ਨੇ ਜਿਹੜੇ ਪੂਰੇ ਸਿੱਖੀ ਨੂੰ ਤਾਂ ਅਗੇ ਜੋ ਪਹਿਲਾ ਕੀਰੋਂ ਨਹੀਂ ਸੀਗੇ ਅ ਮੈਂ ਸਭ ਤੋਂ ਇੱਕ ਬਹੁਤ ਵੱਡਾ ਫਰਾਲਾ ਤੇ ਬਹੁਤ ਵੱਡੀ ਇੱਕ ਚੰਗੀ ਗੱਲ ਆ ਖੂਬਸੂਰਤ ਗੱਲ ਦੀ ਨੌਜਵਾਨ ਦਸਤਾਰ ਰੱਖੀ ਆ ਤੇ ਤੁਸੀਂ ਤਸਵੀਰਾਂ ਦੇਖੀਆਂ ਤੇ ਤੁਸੀਂ ਸੁਣਿਆ ਵਾਕੇ ਇਹ ਦਸਤਾਰ ਕੋਈ ਕਪੜਾ ਨਹੀਂ ਬਲਕਿ ਕੁਰਬਾਨੀਆਂ ਦੇ ਕੇ ਇਹ ਦਸਤਾਰ ਮਿਲੀ ਆ ਤਾਈਓ ਤਾਂ ਸ਼ਾਨ ਦੇ ਨਾਲ ਕਹਿੰਦੇ ਆ ਕਿ ਅਸੀਂ ਸਰਦਾਰ ਆ ਬਾਕੀ ਗੱਲਾਂ ਬਾਅਦ ਚ ਪਹਿਲਾਂ ਸਰਦਾਰ ਆ ਵਾਕੇ ਇਹ ਸਰਦਾਰੀ ਕਾਇਮ ਰੱਖਣੀ ਬਹੁਤ ਜ਼ਰੂਰੀ ਆ ਤਾਂ ਜੋ ਸਾਹਿਬਜ਼ਾਦਿਆਂ ਦੀ ਸ਼ਹਾਦਤ ਗੁਰੂ ਸਹਿਬਾਨਾਂ ਦੀ ਸ਼ਹੀਦੀਆਂ ਦਿੱਤੀਆਂ ਉਹ ਜਾਇਆ ਨਾ ਜਾ ਸਕਣ